ਪਾਣੀ ਨਾਲ ਭਰ ਲਿਆ।
H two O.
ਇਹ ਦੇਖੋ, ਇਹ ਡੋਲੂ ਨੂੰ ਪਾਣੀ ਨਾਲ ਭਰ ਲਿਆ, H two O ਨਾਲ ਭਰ ਲਿਆ, ਹੈਨਾ?
Yes, sir.
ਤਾਂ ਹੁਣ ਇਹ ਦੇਖੋ, ਇਹ ਡੋਲੂ ਉੱਪਰ ਜਾਊਗਾ, ਉਲਟਾ ਹੋ ਜਾਊਗਾ, ਪਾਣੀ ਸਾਰਾ ਥੱਲੇ ਆ ਜਾਊਗਾ। ਦੇਖ ਲਓ, ਜਾ ਰਿਹਾ ਉੱਪਰ।
Yes, sir.
Check ਕਰੋ, ਚੈੱਕ ਕਰੋ, ਚੈੱਕ ਕਰੋ, ਉਲਟਾ ਹੋ ਰਿਹਾ। ਸਾਰੇ ਤਾਂ ਅੱਜ ਪਤਾ ਲੱਗਿਆ ਵੀ ਧਰਤੀ ਘੁੰਮ ਰਹੀ ਹੈ, ਧਰਤੀ ਤੇ ਪਾਣੀ ਹੈ, ਪਰ ਧਰਤੀ ਦਾ ਪਾਣੀ ਡੁੱਲ ਹੀ ਨਹੀਂ ਰਿਹਾ। ਓ yes.
This is called science, sir.
ਧਰਤੀ ਰੋਟੇਟ ਕਰ ਰਹੀ ਹੈ, ਰਿਵੋਲਵ ਵੀ ਕਰ ਰਹੀ ਹੈ। ਇਸ ਕਰਕੇ ਇਹਦੀ ਸਪੀਡ ਕਿੰਨੀ ਹੈ? ਤੀਹ ਮੀਟਰ ਪਰ ਸੈਕਿੰਡ, ਸੌਰੀ, ਤੀਹ ਕਿਲੋਮੀਟਰ ਪਰ ਸੈਕਿੰਡ। ਤੀਹ ਕਿਲੋਮੀਟਰ ਇੱਕ ਸੈਕਿੰਡ 'ਚ ਚਲੀ ਜਾਂਦੀ ਹੈ ਧਰਤੀ ਸਾਡੀ। ਇੰਨੀ ਤੇਜ਼ ਘੁੰਮ ਰਹੀ ਹੈ ਤੇ ਉੱਥੇ ਦੋ ਫੋਰਸਿਸ ਲੱਗਦੀਆਂ, ਇੱਕ ਸੈਂਟਰੀਪੀਟਲ, ਇੱਕ ਸੈਂਟਰੀਫਿਊਗਲ। ਤੇ ਸੈਂਟਰੀਫਿਊਗਲ ਫੋਰਸ is a pseudo force. ਇਹ ਕਦੋਂ ਬਣਦੀ ਹੈ? ਜਦੋਂ ਸੈਂਟਰੀਪੀਟਲ ਆਉਂਦੀ ਹੈ ਤਾਂ ਸੈਂਟਰੀਫਿਊਗਲ ਆਊਗੀ, ਤੇ ਦੋਨੋਂ ਆਪਸ 'ਚ ਇੱਕ ਦੂਜੇ ਨੂੰ ਕਿਆ ਕਰ ਦਿੰਦੇ ਆ? ਬੈਲੈਂਸ। ਠੀਕ, ਲੈ ਵੀ ਕਰਕੇ ਦਿਖਾ, ਆ ਜਾ। ਇਹ ਇਹ- ਇਹਦਾ ਨੰਬਰ ਆ ਗਿਆ।
ਪਰਾਂ ਹੋ ਜਾਓ ਸਾਰੇ ਜਣੇ। ਕੋਈ ਨਾ, ਕੋਈ ਨਾ, ਐਸ ਪੈਨ।
ਬੋਲਣਾ ਨਹੀਂ, ਬੋਲਣਾ ਨਹੀਂ, ਕਰਨ ਦਿਓ, ਕਰਨ ਦਿਓ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਚਾ ਹੈ, ਪਹਿਲੀ ਵਾਰੀ ਕਰ ਰਿਹਾ, ਕੋਈ ਗੱਲ ਨਹੀਂ।
ਉਹਨੇ ਗਰਮੀ ਹੈ ਵੈਸੇ ਵੀ। ਉਹ ਗੁੱਡ ਹੀ।
ਹਾਂ, ਕਿਉਂ ਡੁੱਲ ਰਿਹਾ? ਕਾਰਨ ਕੀ ਹੈ? ਉਹਦੀ ਬਾਂਹ ਪ੍ਰੋਪਰਲੀ ਠੀਕ ਨਹੀਂ ਜਾ ਰਹੀ। ਆ very good.
Clapping, clapping.